ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ ਦਾ 22ਵਾਂ ਅਧਿਆਏ, ਪਰਮੇਸ਼ਰ ਦੀ ਹਜ਼ੂਰੀ ਲਈ ਤੜਫ। ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਪਰਮੇਸ਼ਰ, ਤੂੰ ਮੈਨੂੰ ਕਿਉਂ ਛੱਡ ਦਿੱਤਾ ਹੈ ਅਤੇ ਮੇਰੇ ਬਚਾਉਣ ਤੋਂ ਅਤੇ ਮੇਰੀਆਂ ਭੁੱਬਾਂ ਦਿਆਂ ਸ਼ਬਦਾਂ ਤੋਂ ਕਿਉਂ ਦੂਰ ਰਹਿੰਦਾ ਹੈ? ਦੂਸਰੀ ਆਇਤ। ਹੇ ਮੇਰੇ ਪਰਮੇਸ਼ਰ, ਮੈਂ ਦਿਨ ਨੂੰ ਪੁਕਾਰਦਾ ਹਾਂ, ਪਰ ਤੂੰ ਉੱਤਰ ਨਹੀਂ ਦਿੰਦਾ, ਅਤੇ ਰਾਤ ਨੂੰ ਵੀ, ਪਰ ਮੈਨੂੰ ਚੈਨ ਨਹੀਂ। ਤੀਸਰੀ ਆਇਤ। ਤੂੰ ਤਾਂ ਪਵਿੱਤਰ ਹੈ, ਤੂੰ ਜੋ ਇਸਰਾਏਲ ਦੀਆਂ ਉਸਤਤਾਂ ਵਿੱਚ ਵਸਦਾ ਹੈ। ਚੌਥੀ ਆਇਤ। ਸਾਡੇ ਪਿਓ ਦਾਦਿਆਂ ਨੇ ਤੇਰੇ ਉੱਤੇ ਭਰੋਸਾ ਕੀਤਾ, ਉਹਨਾਂ ਨੇ ਭਰੋਸਾ ਕੀਤਾ ਅਤੇ ਤੈਂ ਉਹਨਾਂ ਨੂੰ ਛੁਡਾਇਆ। ਪੰਜਵੀਂ ਆਇਤ। ਉਹਨਾਂ ਨੇ ਤੇਰੀ ਦੁਹਾਈ ਦਿੱਤੀ ਅਤੇ ਛੁਟਕਾਰਾ ਪਾਇਆ, ਉਹਨਾਂ ਨੇ ਤੇਰੇ ਉੱਤੇ ਭਰੋਸਾ ਰੱਖਿਆ ਅਤੇ ਉਹ ਸ਼ਰਮਿੰਦੇ ਨਾ ਹੋਏ। ਛੇਵੀਂ ਆਇਤ। ਪਰ ਮੈਂ ਕੀੜਾ ਹਾਂ, ਮੈਂ ਮਨੁੱਖ ਨਹੀਂ ਹਾਂ, ਆਦਮੀ ਦੀ ਨਮੋਸ਼ੀ ਅਤੇ ਲੋਕਾਂ ਵਿੱਚ ਤੁੱਛ ਹਾਂ। ਸੱਤਵੀਂ ਆਇਤ। ਜਿੰਨੇ ਮੈਨੂੰ ਵੇਖਦੇ ਹਨ, ਉਹ ਮੈਨੂੰ ਮਖੌਲ ਵਿੱਚ ਉਡਾਉਂਦੇ ਹਨ, ਉਹ ਬੁੱਲ੍ਹ ਪਸਾਰਦੇ ਅਤੇ ਸਿਰ ਹਿਲਾਉਂਦੇ ਹਨ। ਅੱਠਵੀਂ ਆਇਤ। ਯਹੋਵਾ ਗੋਚਰਾ ਹੋ ਜਾ, ਉਹ ਉਸ ਨੂੰ ਛੁਡਾਵੇ, ਉਹ ਉਸ ਨੂੰ ਬਚਾਵੇ, ਕਿਉਂ ਜੋ ਉਹ ਉਸ ਤੋਂ ਪ੍ਰਸੰਨ ਹੈ। ਨੌਵੀਂ ਆਇਤ। ਪਰ ਤੂੰ ਹੀ ਮੈਨੂੰ ਕੁੱਖੋਂ ਬਾਹਰ ਲਿਆਇਆ ਅਤੇ ਮੇਰੀ ਮਾਤਾ ਦੀਆਂ ਦੁੱਧੀਆਂ ਉੱਤੇ ਮੈਨੂੰ ਭਰੋਸਾ ਦਿਲਾਇਆ। ਦਸਵੀਂ ਆਇਤ। ਜੰਮਦਿਆਂ ਸਾਰ ਮੈਂ ਤੇਰੇ ਉੱਤੇ ਹੀ ਸੁੱਟਿਆ ਗਿਆ, ਮਾਤਾ ਦੀ ਕੁੱਖ ਤੋਂ ਹੀ ਤੂੰ ਮੇਰਾ ਪਰਮੇਸ਼ਵਰ ਹੈ। 11ਵੀਂ ਆਇਤ। ਮੈਥੋਂ ਦੂਰ ਨਾ ਰਹੋ, ਕਿਉਂ ਜੋ ਬਿਪਤਾ ਆਣ ਢੁੱਕੀ ਹੈ ਅਤੇ ਕੋਈ ਸਹਾਇਕ ਨਹੀਂ। 12ਵੀਂ ਆਇਤ। ਬਹੁਤੇ ਸਾਨ੍ਹਾਂ ਨੇ ਮੈਨੂੰ ਘੇਰ ਲਿਆ ਹੈ, ਬਾਸ਼ਾਨ ਦੇ ਬਲਵੰਤ ਬਲਦਾਂ ਨੇ ਮੈਨੂੰ ਵੱਲ ਲਿਆ ਹੈ। 13ਵੀਂ ਆਇਤ। ਉਹ ਪਾੜਦੇ ਅਤੇ ਗੱਜਣ ਵਾਲੇ ਬੱਬਰ ਸ਼ੇਰ ਵਾਂਝ ਮੇਰੇ ਉੱਤੇ ਮੂੰਹ ਡੱਟਦੇ ਹਨ। 14ਵੀਂ ਆਇਤ। ਮੈਂ ਪਾਣੀ ਵਾਂਝ ਡੋਲ੍ਹਿਆ ਗਿਆ ਹਾਂ, ਮੇਰੀਆਂ ਸਾਰੀਆਂ ਹੱਡੀਆਂ ਉਖੜ ਗਈਆਂ ਹਨ। ਮੇਰਾ ਦਿਲ ਮੋਮ ਵਰਗਾ ਹੈ, ਉਹ ਮੇਰੇ ਅੰਦਰ ਪੰਘਰ ਗਿਆ ਹੈ। 15ਵੀਂ ਆਇਤ। ਮੇਰੀ ਸ਼ਕਤੀ ਠੀਕਰੇ ਵਾਂਝ ਸੁੱਕ ਗਈ ਅਤੇ ਮੇਰੀ ਜੀਭ ਤਾਲੂ ਨਾਲ ਲੱਗਦੀ ਜਾਂਦੀ ਹੈ, ਅਤੇ ਤੂੰ ਮੈਨੂੰ ਮੌਤ ਦੀ ਧੂੜ ਵਿੱਚ ਧਰ ਛੱਡਿਆ। 16ਵੀਂ ਆਇਤ। ਕਿਉਂ ਜੋ ਕੁੱਤਿਆਂ ਨੇ ਮੈਨੂੰ ਘੇਰ ਲਿਆ ਹੈ, ਕੁਕਰਮੀਆਂ ਦੀ ਟੋਲੀ ਨੇ ਮੈਨੂੰ ਘੇਰਾ ਪਾ ਲਿਆ, ਉਹਨਾਂ ਨੇ ਮੇਰੇ ਹੱਥ ਪੈਰ ਵਿੰਨ੍ਹ ਸੁੱਟੇ ਹਨ। 17ਵੀਂ ਆਇਤ। ਮੈਂ ਆਪਣੀਆਂ ਸਾਰੀਆਂ ਹੱਡੀਆਂ ਗਿਣ ਸਕਦਾ ਹਾਂ, ਉਹ ਮੈਨੂੰ ਘੂਰ-ਘੂਰ ਵੇਖਦੇ ਹਨ।
18ਵੀਂ ਆਇਤ। ਉਹ ਮੇਰੇ ਕੱਪੜੇ ਆਪੋ ਵਿੱਚ ਵੰਡ ਲੈਂਦੇ ਹਨ ਅਤੇ ਮੇਰੇ ਲਿਬਾਸ ਉੱਤੇ ਗੁਣੇ ਪਾਉਂਦੇ ਹਨ। 19ਵੀਂ ਆਇਤ। ਪਰ ਤੂੰ ਯਹੋਵਾ ਦੂਰ ਨਾ ਰਹੋ, ਹੇ ਮੇਰੇ ਬਲ, ਮੇਰੀ ਸਹਾਇਤਾ ਲਈ ਛੇਤੀ ਕਰ। 20ਵੀਂ ਆਇਤ। ਮੇਰੀ ਜਾਨ ਨੂੰ ਤਲਵਾਰ ਤੋਂ ਅਤੇ ਮੇਰੇ ਜੀਵ ਨੂੰ ਕੁੱਤੇ ਦੇ ਵੱਸ ਤੋਂ ਛੁਡਾ। 21ਵੀਂ ਆਇਤ। ਬੱਬਰ ਸ਼ੇਰ ਦੇ ਮੂੰਹ ਤੋਂ ਮੈਨੂੰ ਬਚਾ ਅਤੇ ਜੰਗਲੀ ਸਾਨ੍ਹਾਂ ਦੇ ਸਿੰਗਾਂ ਤੋਂ, ਤੈਂ ਮੈਨੂੰ ਉੱਤਰ ਦਿੱਤਾ ਹੈ। 22ਵੀਂ ਆਇਤ। ਮੈਂ ਆਪਣੇ ਭਾਈਆਂ ਨੂੰ ਤੇਰਾ ਨਾਮ ਸੁਣਾਵਾਂਗਾ ਅਤੇ ਸਭਾ ਵਿੱਚ ਤੇਰੀ ਉਸਤਤ ਕਰਾਂਗਾ। 23ਵੀਂ ਆਇਤ। ਯਹੋਵਾ ਤੋਂ ਡਰਨ ਵਾਲਿਓ, ਉਸ ਦੀ ਉਸਤਤ ਕਰੋ, ਯਾਕੂਬ ਦਾ ਸਾਰਾ ਵੰਸ਼ ਉਸ ਦੀ ਮਹਿਮਾ ਕਰੋ ਅਤੇ ਇਸਰਾਏਲ ਦਾ ਸਾਰਾ ਵੰਸ਼ ਉਸ ਤੋਂ ਡਰੋ। 24ਵੀਂ ਆਇਤ। ਕਿਉਂ ਜੋ ਉਹਨੇ ਦੁਖੀਏ ਦੇ ਦੁੱਖ ਨੂੰ ਤੁੱਛ ਨਾ ਜਾਣਿਆ, ਨਾ ਉਸ ਤੋਂ ਘਿਣ ਕੀਤੀ, ਨਾ ਹੀ ਉਸ ਤੋਂ ਆਪਣਾ ਮੂੰਹ ਛਿਪਾਇਆ, ਸਗੋਂ ਜਦ ਉਹਨੇ ਉਸ ਦੀ ਦੁਹਾਈ ਦਿੱਤੀ ਤਾਂ ਉਹਨੇ ਸੁਣਿਆ। 25ਵੀਂ ਆਇਤ। ਮਹਾਸਭਾ ਵਿੱਚ ਮੇਰਾ ਉਸਤਤ ਕਰਨਾ ਤੇਰੀ ਵੱਲੋਂ ਹੁੰਦਾ ਹੈ, ਉਸ ਤੋਂ ਡਰਨ ਵਾਲਿਆਂ ਅੱਗੇ ਮੈਂ ਆਪਣੀਆਂ ਸੁੱਖਣਾਂ ਪੂਰੀਆਂ ਕਰਾਂਗਾ। 26ਵੀਂ ਆਇਤ। ਅਧੀਨ ਖਾਣਗੇ ਅਤੇ ਤ੍ਰਿਪਤ ਹੋਣਗੇ, ਯਹੋਵਾ ਦੇ ਤਾਲਿਬ ਉਸ ਦੀ ਉਸਤਤ ਕਰਨਗੇ, ਤੁਹਾਡਾ ਮਨ ਸਦਾ ਜਿਉਂਦਾ ਰਹੇ। 27ਵੀਂ ਆਇਤ। ਧਰਤੀ ਦੀਆਂ ਸਾਰੀਆਂ ਕੂਟਾਂ ਤੇ ਚੇਤੇ ਕਰਕੇ ਯਹੋਵਾ ਵੱਲ ਫਿਰਨਗੀਆਂ ਅਤੇ ਕੌਮਾਂ ਦੇ ਸਾਰੇ ਘਰਾਣੇ ਤੇਰੇ ਅੱਗੇ ਮੱਥਾ ਟੇਕਣਗੇ। 28ਵੀਂ ਆਇਤ। ਕਿਉਂ ਜੋ ਰਾਜ ਯਹੋਵਾ ਦਾ ਹੈ ਅਤੇ ਕੌਮਾਂ ਉੱਤੇ ਉਹ ਹਾਕਮ ਹੈ। 29ਵੀਂ ਆਇਤ। ਧਰਤੀ ਦੇ ਸਾਰੇ ਮੋਟੇ ਲੋਕ ਖਾਣਗੇ ਅਤੇ ਉਹਨੂੰ ਮੱਥਾ ਟੇਕਣਗੇ, ਉਹ ਸਭ ਜੋ ਖਾਕ ਵਿੱਚ ਉਤਰਦੇ ਹਨ ਉਹਦੇ ਅੱਗੇ ਝੁਕਣਗੇ ਅਤੇ ਕੋਈ ਆਪਣੀ ਜਾਨ ਜਿਉਂਦੀ ਨਹੀਂ ਰੱਖ ਸਕਦਾ। 30ਵੀਂ ਆਇਤ। ਇੱਕ ਵੰਸ਼ ਉਸ ਦੀ ਸੇਵਾ ਕਰੇਗਾ, ਉਹ ਪ੍ਰਭੂ ਦੀ ਪੀੜ੍ਹੀ ਕਰਕੇ ਗਿਣਿਆ ਜਾਵੇਗਾ। 31ਵੀਂ ਆਇਤ। ਉਹ ਆਉਣਗੇ ਅਤੇ ਉਹਦਾ ਧਰਮ ਜਨਮ ਲੈਣ ਵਾਲੀ ਪ੍ਰਜਾ ਨੂੰ ਦੱਸਣਗੇ ਭਈ ਉਹਨੇ ਇਹ ਕੀਤਾ ਹੈ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।